ਆਪਾਂ ਕਹਿੰਦੇ ਆ ਜੀ ਵੀ ਮਹਿੰਗੇ ਗੁੱਜਰ ਨੂੰ ਮਿਲਣਾ ਜੀ, ਉਹਦੀਆਂ ਬੱਕਰੀਆਂ ਬੜੀਆਂ ਵਧੀਆ, ਵੀ ਥਣ ਉਹਨਾਂ ਦੇ ਥੱਲੇ ਲੱਗਦੇ ਆ।
ਹਾਂ।
ਬਾਈ ਜੀ, ਆ ਬੱਕਰੀ ਦੇ ਦਿਨ 5 ਰਹਿੰਦੇ ਆ ਸੂਣ ਦੇ।
ਹੂੰ।
ਜਿੱਦਣ ਇਹ ਸੂਪੀ, ਠੰਡੇ ਦੀ ਬੋਤਲ ਛੋਟੀ ਪੈ ਜਾਂਦੀ ਹੈ ਇਹਦੇ ਥਣ ਦੇ ਮੂਹਰੇ। ਆਮ ਤੁਹਾਨੂੰ ਲੋਕ ਕਹਿਣਗੇ ਜੀ ਠੰਡੇ ਦੀਆਂ ਬੋਤਲਾਂ ਵਰਗੇ ਥਣ, ਪਰ ਇਹ ਠੰਡੇ ਦੀ ਬੋਤਲ ਵੀ ਤੋਂ ਵੀ ਉੱਤੇ ਆ ਇਹਦੇ ਥਣ।
ਹੂੰ। ਇਹ ਜਦੋਂ ਸੂਗੇ ਮਨ ਤਾਂ ਲੱਗਦਾ ਨਾਲ ਲਾ ਜੂਗੀ।
ਬਾਬਾ ਜੀ, ਥੱਲੇ ਘਰੇ ਖੜਾਉਣੀ ਆ ਬੱਕਰੀ ਇਹ ਨਾ, ਇਹ ਘਰੇ ਖੜਨੀ ਆ।
ਇਹ ਨਹੀਂ ਤੁਰਦੀ ਮੁੜ ਕੇ।
ਇਹਦੇ ਥੱਲੇ ਬਾਈ ਜੀ 5 ਲੀਟਰ ਪਲੱਸ ਦੁੱਧ।
ਅੱਛਾ ਜੀ। ਇਹ ਆ ਮਲੰਗਣੀ।
ਹਾਂਜੀ, ਇਹ 5 ਲੀਟਰ ਪਲੱਸ ਦੁੱਧ ਵਾਲੀ ਬੱਕਰੀ ਆ ਜੀ।
ਹਾਂ, ਇਹ ਬਾਬਾ ਜੀ ਐ ਲਾ।
ਠੀਕ ਹੈ ਨਹੀਂ ਬਾਈ? ਚੀਜ਼ਾਂ ਮਿਲਦੀਆਂ, ਪੈਸੇ ਲੱਗਦੇ ਨੇ।
ਹਾਂ।
ਇਹ ਨਹੀਂ ਹੈਗਾ ਬਾਈ ਚੀਜ਼ ਨਹੀਂ ਮਿਲਦੀ, ਚੀਜ਼ ਮਿਲਦੀ ਆ, ਪੈਸੇ ਲੱਗਦੇ ਆ। ਇਹ ਤੁਸੀਂ ਦੇਖ ਸਕਦੇ ਹੋ ਜੀ ਪੱਠਾ, ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਰੇਟ ਲੱਗੂ। ਆਹ ਪੱਠ ਦੇਖ ਸਕਦੇ ਹੋ, ਕੁਆਲਿਟੀ ਇਹਦੀ, ਕੰਨਾਂ ਦੀ ਲੈਂਥ ਦੇਖ ਲਓ ਜੀ।
ਹੂੰ।
ਕਹਿ ਤਾਂ ਨਾ ਵੀਡੀਓ ਵਿੱਚ ਕੋਈ ਝੂਠ ਨਹੀਂ ਬੋਲ ਸਕਦਾ, ਠੀਕ ਹੈ ਕਿ ਨਹੀਂ? ਲਲਕਾਰ ਕੇ ਵੇਚ ਰਹੇ ਆ, ਮੰਡੀ 'ਚ ਖੜ ਕੇ ਵੇਚ ਰਹੇ ਆ। ਕਈ ਕਹਿੰਦੇ ਆ ਜੀ ਖਨੀ ਬਾਬਾ ਝੂਠ ਬੋਲਦਾ ਵੀ 10,000 ਦੀ ਬੱਕਰੀ ਨਹੀਂ ਦੇਣੀ, ਪਰ ਹੁਣ ਤੈਨੂੰ 9 ਦੀ ਦੇ ਰਹੇ ਆ, ਤੈਨੂੰ 8 ਦੀ ਨਹੀਂ ਦੇਣੀ।
ਬਾਬੇ ਨੇ 8000 ਦੀ। ਆਇਓ ਬਾਈ ਮੁੱਲਾਪੁਰ, ਬਾਬਾ ਮੁੱਲਾਪੁਰ ਵਾਲਾ ਯਾਨੀ ਕਿ ਸੁਰਿੰਦਰ ਸਿੰਘ ਖਾਲਸਾ ਅੱਜ ਮੇਲਾ ਲਾਈ ਬੈਠਾ ਆਪਦੀਆਂ ਬੱਕਰੀਆਂ ਦਾ। ਪੁੱਛੀਏ ਵੀ ਇੰਨੀਆਂ ਬੱਕਰੀਆਂ ਅੱਜ ਵੇਚ ਰਿਹਾ ਜਾਂ ਕੀ ਗੱਲਬਾਤ ਆ ਗਈ। ਆਜੋ ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਆ ਇੰਨਾ ਮੇਲਾ ਲਾਇਆ ਹੋਇਆ ਜੀ ਆਪਾਂ ਨੇ ਬੱਕਰੀਆਂ ਬਾਰੇ, ਇਹ ਦੱਸੋ ਅਪਡੇਟ ਕੀ ਹੈ?
ਮੇਲਾ ਬਾਬਾ ਜੀ ਇਸ ਕਰਕੇ ਲਾਇਆ ਕਿ ਕਈ ਕਹਿ ਦਿੰਦੇ ਆ ਜੀ ਵੀ ਅਸੀਂ ਬੱਕਰੀਆਂ ਲੈਣੀਆਂ, ਵੀ ਕੋਈ ਚੰਗੀ ਦਿਖਾ ਦਿਓ, ਕੋਈ ਰੇਮ ਭਾਅ ਵਾਲੀ ਦਿਖਾ ਦਿਓ।
ਹਾਂ ਹਾਂ,
ਅੱਜ ਆਪਾਂ ਘਰੋਂ ਤਕਰੀਬਨ 50 ਨਗ ਪਾਏ ਸੀ ਬਾਈ, ਰੇਂਜ ਵਾਲੇ ਵੀ ਆ ਤੇ ਰੇਂਜ ਤੋਂ ਉੱਚੇ ਵਾਲੇ ਵੀ ਆ।
ਇਹ ਰੇਂਜ ਵਾਲੇ ਵੀ ਨੇ। ਹਾਂ
ਜਿਹੜੇ ਕਹਿੰਦੇ ਆ ਜੀ ਦੁੱਧ 5 ਲੀਟਰ ਵਾਲੀ ਚਾਹੀਦੀ ਆ, ਅੱਜ ਮੰਡੀ 'ਚ ਲਿਆ ਕੇ ਖੜਾਤੀਆਂ 5-5 ਲੀਟਰ ਵਾਲੀਆਂ ਵੀ ਦਿਖਾਵਾਂਗੇ ਜੀ।
ਹਾਂ, ਦਿਖਾਓਗੇ? ਆਇਓ ਜੀ। ਲੈ ਬਾਬਾ ਜੀ ਨਾਲ ਗੱਲਬਾਤ ਕਰ ਦਿਆਂਗੇ ਅੱਜ, ਮਿਸ ਨਾ ਕਰਿਓ।
ਆਹ ਦੇਖ ਸਕਦੇ ਹੋ ਜੀ ਤੁਸੀਂ ਬੱਕਰੀ।
ਬਾਬਾ ਜੀ ਦਾ ਲੈਕਚਰ ਵੱਡਾ ਹੋ ਸਕਦਾ ਪਰ ਗੌਰ ਕਰਕੇ ਸੁਣਿਓ।
ਜਿਹੜੇ ਆਪਾਂ ਕਹਿੰਦੇ ਆ ਜੀ ਵੀ ਮਹਿੰਗੇ ਗੁੱਜਰ ਨੂੰ ਮਿਲਣਾ ਜੀ, ਉਹਦੀਆਂ ਬੱਕਰੀਆਂ ਬੜੀਆਂ ਵਧੀਆ।
ਅੱਛਾ ਜੀ।
ਬਈ ਉਹ ਮੂੰਗਫਲੀ ਦੇ ਖੇਤਾਂ ਦੇ ਵਿੱਚ, ਆਲੂ ਦੇ ਖੇਤਾਂ 'ਚ ਬਈ ਸਾਨੂੰ ਬੱਕਰੀਆਂ ਦਿਖਾਉਂਦਾ ਵੀ ਥਣ ਉਹਨਾਂ ਦੇ ਥੱਲੇ ਲੱਗਦੇ ਆ।
ਹਾਂ।
ਬਾਈ ਜੀ, ਆ ਬੱਕਰੀ ਦੇ ਦਿਨ 5 ਰਹਿੰਦੇ ਆ ਸੂਣ ਦੇ।
ਹੂੰ
ਜਿੱਦਣ ਇਹ ਸੂਪੀ, ਠੰਡੇ ਦੀ ਬੋਤਲ ਛੋਟੀ ਪੈ ਜਾਂਦੀ ਹੈ ਇਹਦੇ ਥਣ ਦੇ ਮੂਹਰੇ। ਆਮ ਤੁਹਾਨੂੰ ਲੋਕ ਕਹਿਣਗੇ ਜੀ ਠੰਡੇ ਦੀਆਂ ਬੋਤਲਾਂ ਵਰਗੇ ਥਣ, ਪਰ ਇਹ ਠੰਡੇ ਦੀ ਬੋਤਲ ਵੀ ਤੋਂ ਵੀ ਉੱਤੇ ਆ ਇਹਦੇ ਥਣ।
ਹੂੰ। ਇਹ ਜਦੋਂ ਸੂਗੇ ਮਨ ਤਾਂ ਲੱਗਦਾ ਨਾਲ ਲਾ ਜੂਗੀ।
ਬਾਬਾ ਜੀ, ਥੱਲੇ ਘਰੇ ਖੜਾਉਣੀ ਆ ਬੱਕਰੀ ਇਹ ਨਾ, ਇਹ ਘਰੇ ਖੜਨੀ ਆ।
ਇਹ ਨਹੀਂ ਤੁਰਦੀ ਮੁੜ ਕੇ।
ਇਹਦੇ ਥੱਲੇ ਬਾਈ ਜੀ 5 ਲੀਟਰ ਪਲੱਸ ਦੁੱਧ।
ਅੱਛਾ ਜੀ। ਇਹ ਆ ਮਲੰਗਣੀ।
ਹਾਂਜੀ, ਇਹ 5 ਲੀਟਰ ਪਲੱਸ ਦੁੱਧ ਵਾਲੀ ਬੱਕਰੀ ਆ ਜੀ।
ਹਾਂ, ਇਹ ਸੂਣਾ ਕਦੋਂ ਆਈ ਇਹਨੇ?
ਇਹਦੇ 5 ਕੁ ਦਿਨ ਹੀ ਰਹਿੰਦੇ ਆ ਜੀ, ਬਸ 5-4 ਦਿਨਾਂ 'ਚ ਹੀ ਸੂੰਦੀਆਂ ਇਹ।
5 ਲੀਟਰ ਮਾਰੂ ਜੀ ਧੱਕੇ ਨਾਲ।
ਮਹਾਰਾਜ ਚੋ ਕੇ ਦੇਵਾਂਗੇ, ਫਿਰ ਸਾਡਾ ਮੁੱਲ ਉਹੋ ਜਿਹਾ ਹੀ ਹੋਊਗਾ। ਪਰ ਅੱਜ ਮੁੱਲ ਮੰਡੀ ਦਾ, ਜੇ ਬੰਦਾ ਕਹੂ ਵੀ ਦੁੱਧ ਚੋ ਦੇਵੇ ਬਾਬਾ 5 ਲੀਟਰ, ਤਾਂ ਇਹਦਾ ਮੁੱਲ ਹੋਊਗਾ 1 ਲੱਖ ਰੁਪਈਆ।
ਅੱਛਾ ਜੀ। ਹਾਂ ਹਾਂ, ਠੀਕ ਹੈ।
ਦੁੱਧ 5 ਕਿਲੋ ਚੋ ਕੇ ਦਊ।
ਅੱਜ ਫਿਰ ਕਿੰਨਾ?
ਅੱਜ ਹੈਗਾ ਜੀ 30,000 ਮੁੱਲ।
30,000, 70,000 ਦਾ ਵੱਟਾ ਪੈ ਜੂ।
ਹਾਂਜੀ ਬਾਬਾ ਜੀ, ਫਿਰ ਜੇ ਅਗਲੇ ਦੀ ਸ਼ਰਤ ਵੀ ਪੂਰੀ ਕਰਨੀ ਆ, ਅਸੀਂ ਦੇਸੀ ਘਿਓ ਪਾਵਾਂਗੇ, ਇਹਨੂੰ ਸਭ ਕੁਝ ਪਾਵਾਂਗੇ ਤੇ ਦੁੱਧ 5 ਲੀਟਰ ਤੋਂ ਬਾਹਰ ਕੱਢਾਂਗੇ।
ਗੱਲ ਆ ਵੀ ਹੈਗੀ 5 ਲੀਟਰ ਤੋਂ ਬਾਹਰ।
ਤੇ 5 ਲੀਟਰ ਦੀ ਮਾਲਕ ਆ ਬਾਜੀ ਬੱਕਰੀ, ਇਹਦੇ ਵੀ ਦਿਨ 5 ਹੀ ਰਹਿੰਦੇ ਆ ਸੂਣ ਦੇ।
ਹੂੰ। ਇਹਦੇ ਵੀ 5 ਰਹਿੰਦੇ ਹੈਗੇ।
ਤੁਸੀਂ ਦੇਖ ਸਕਦੇ ਹੋ ਬੱਕਰੀ ਦਾ ਥਣ ਲੇਵਾ।
ਇਹ ਬਾਬਾ ਜੀ ਐਂ ਲਾ।
ਠੀਕ ਹੈ ਨਹੀਂ ਬਾਈ? ਚੀਜ਼ਾਂ ਮਿਲਦੀਆਂ, ਪੈਸੇ ਲੱਗਦੇ ਨੇ।
ਹਾਂ,
ਇਹ ਨਹੀਂ ਹੈਗਾ ਬਾਈ ਚੀਜ਼ ਨਹੀਂ ਮਿਲਦੀ, ਚੀਜ਼ ਮਿਲਦੀ ਆ, ਪੈਸੇ ਲੱਗਦੇ ਆ।
ਇਹ ਵੀ ਮੈਨੂੰ ਲੱਗਦਾ ਤੁਸੀਂ ਨੇ ਵੀ ਛਾਂਟ ਛਾਂਟ ਕੇ ਰੱਖੀਆਂ ਹੋਈਆਂ ਨੇ।
ਬਾਬਾ ਜੀ ਛਾਂਟ ਕੇ ਰੱਖੀਆਂ ਜੀ, 50 ਨਗ ਲਿਆਂਦੇ ਸੀ, 70 ਨਾਗਾ ਜੀ ਹੋਰ ਆਪਣੇ ਕੋਲ ਘਰੇ, 125 ਨਾਗਾ।
ਅੱਛਾ।
ਹਾਂਜੀ, ਇਹਦਾ ਬਾਈ ਜੀ ਅੱਜ 30,000 ਮੁੱਲ ਹੈ ਇਹਦਾ।
ਇਹਦਾ 30,000 ਮੁੱਲ ਆ।
ਇਹਦਾ ਵੀ 30 ਆ।
ਦਿਨ ਥੋੜੇ ਥੋੜੇ ਰਹਿ ਗਏ ਸੂਣ ਵਾਲੇ।
ਦਿਨ 5 5 7 7 ਹੀ ਰਹਿੰਦੇ ਆ ਜੀ।
ਠੀਕ ਹੈ ਜੀ।
ਆ ਵੀ ਬੱਕਰੀ ਗੱਭਣਾ ਦੇਖ ਸਕਦੇ ਹੋ ਜੀ, ਉਹੋ ਜਿਹੇ ਭਾਅ 'ਚ ਆ, ਠੀਕ ਹੈ ਕਿ ਨਹੀਂ? ਮੁੱਲ ਆ 25,000।
ਮੁੱਲ 25,000।
ਹਾਂਜੀ, ਆਹ ਪੱਠ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਚੱਪੀ ਪੱਠ ਆ ਜੀ ਪੂਰੀ ਵਧੀਆ, ਮੁੱਲ ਆ 26,000।
ਚੱਕੋ ਬਾਈ, ਇਹ ਖੜੀਆਂ ਨੇ ਹਰੇ ਬਾਬਾ ਜੀ ਕੋਲੇ। ਇਹਨਾਂ 'ਚ ਵੱਡੀ ਉਮਰ ਦੀਆਂ ਤਾਂ ਨਹੀਂ ਹੈਗੀਆਂ?
ਵੱਡੀ ਦੀਆਂ ਹੈਗੀਆਂ ਜੀ ਇੱਕ ਦੋ ਕੁ।
ਅੱਛਾ, ਜਿਹੜੀਆਂ ਦਿਖਾਈਆਂ ਇਹਨਾਂ ਦਾ ਤਾਂ ਨਹੀਂ।
ਆ ਵੀ ਹੈਗੀ ਆ ਜੀ 26,000। ਲੋਕਾਂ ਵਾਂਗੂ ਨੂੰ ਜੀ 30 30 40 40 ਹਜ਼ਾਰ। ਆਹ ਬੱਕਰੀ ਦੇਖ ਸਕਦੇ ਹੋ, ਬੂਰ ਕੰਨੀ ਆ ਜੀ, ਇਹਦਾ ਮੁੱਲ ਵੀ 26,000।
40 40।
ਇਹ ਸਾਰੀਆਂ ਗੱਭਣਾਂ ਨੇ ਪੱਕੀਆਂ ਗਾਰੰਟੀ ਨਾਲ।
26,000। ਇਹ ਕਿਹੜੇ ਬੱਕਰੇ ਤੋਂ ਨੇ?
ਇਹ ਬਾਬਾ ਜੀ ਇਸ ਬੱਕਰੇ ਤੋਂ ਆ, ਕੋਲ ਖੜਾ ਉੱਚੇ ਮੱਥੇ ਦਾ, ਉੱਚੇ ਮੱਥੇ ਦਾ ਬਰੀਡਰ ਆ ਜੀ, ਚਾਰ ਦੰਦ ਦੇ ਵਿੱਚ।
ਆਹਾ, ਉੱਚੇ ਮੱਥੇ ਵਾਲਾ। ਹਲੇ ਹਾਈਟ ਇਹਦੀ ਹੋਊਗੀ 40 ਤੋਂ ਉੱਪਰ ਮੈਨੂੰ ਲੱਗਦਾ।
ਹਾਂਜੀ, ਹੈ 40 ਤੋਂ ਬਾਹਰ ਆ ਜੀ, ਦੇਖ ਸਕਦੇ ਹੋ ਚਾਰ ਦੰਦ ਬੱਚਾ, ਚਾਰ ਦੰਦ ਬੱਚਾ ਇਹ, ਠੀਕ ਹੈ ਜੀ।
ਚਾਰ ਦੰਦ ਹੀ ਹੈਗਾ। ਇਹ ਕਿੰਨੇ ਦਾ ਜੀ?
ਇਹ ਬਾਬਾ ਜੀ ਦੇ ਦਿਆਂਗੇ 30,000 ਦਾ ਹੀ, ਇਹ ਦੇ ਦਿਆਂਗੇ।
30,000 ਦਾ।
ਰੱਖਣ ਵਾਲਾ ਹੋਵੇ ਸੇਵਾ ਵਾਲਾ 30 ਦਾ ਹੀ ਦੇ ਦਿਆਂਗੇ, ਮੁੱਲ 45 ਕਰਾ ਲਓ, 50 ਕਰਾ ਲਓ,
ਸੇਵਾ ਵਾਲਾ 50 ਕਰਾ ਲਓ ਜਿੰਨਾ ਮਰਜ਼ੀ, 30 ਦਾ ਦੇਣਾਗਾ ਬਾਈ ਜੇ।
ਤੇ 35,000 ਇਹਦਾ ਮੁੱਲ ਆ ਜੀ, ਦੋ ਬੱਚੇ ਇਹਦੇ ਮਗਰ।
ਓਕੇ ਜੀ।
ਹਾਂਜੀ
ਦੋ ਬੱਚੇ ਇਹਦੇ ਨਾਲ ਕਿੰਨੇ ਮਹੀਨਿਆਂ ਦੇ ਜੀ? 10 ਦਿਨਾਂ ਦੇ, 20 ਦਿਨਾਂ ਦੇ, 20 22 ਦਿਨ ਦੇ।
ਬਾਬਾ ਜੀ 20 20 20 22 ਦਿਨ ਦੇ ਬੱਚੇ ਆ। ਆਹ ਫੜੋ ਜੀ, ਜਿਹੜੇ ਕਹਿੰਦੇ ਮੱਖੀ ਚੀਨੀਆਂ ਲੈਣੀਆਂ ਜੀ, ਮੱਖੀ ਚੀਨੀਆਂ ਵੀ ਦਵਾਂਗੇ।
ਮੱਖੀ ਚੀਨੇ।
ਤਿੰਨੋਂ ਬੱਕਰੀਆਂ ਲਿਆ ਵੀ ਹੀਰੇ ਕਰ ਕਰੇ ਹਟ,
ਹੱਟ ਤੁਹਾਡੀ।
ਕੋਈ ਨਹੀਂ ਕੋਈ ਨਹੀਂ। ਮੱਖੀ ਚੀਨੀਆਂ ਤਿੰਨੇ ਹੀ ਗੱਭਣਾਂ ਨੇ ਜੀ, ਦੇਖ ਸਕਦੇ ਹੋ ਤੁਸੀਂ।
ਕਿੰਨੇ ਟਾਈਮ ਦੀਆਂ ਜੀ?
ਹਾਂਜੀ,
ਕਿੰਨੇ ਕਿੰਨੇ ਟਾਈਮ ਦੀਆਂ?
ਇਹ ਬਾਬਾ ਜੀ ਆ ਤਾਂ ਸੂੰਦੀ ਆ 5-7 ਦਿਨਾਂ 'ਚ ਹੀ, ਤੇ ਆਹ ਬੱਕਰੀ ਆ ਜਿਹੜੀ ਇਹ 3 ਮਹੀਨੇ ਦੀ ਗੱਭਣ ਆ, ਆਹ 3 ਮਹੀਨੇ ਦੀ ਗੱਭਣ ਆ, ਆਹ ਤਕਰੀਬਨ 5ਵਾਂ ਮਹੀਨਾ ਇਹਨੂੰ ਵੀ ਲੱਗਿਆ ਹੋਇਆ।
ਹਾਂ, ਅੱਧੀਆਂ ਹੋਣਗੀਆਂ। ਹਾਂ, ਠੀਕ ਹੈ ਜੀ।
ਤਿੰਨੋਂ ਹੀ ਗਾਰੰਟੀ ਨਾਲ ਗੱਭਣਾਂ ਨੇ। ਫੇਰ ਤੁਸੀਂ ਦੇਖ ਸਕਦੇ ਹੋ ਜੀ ਪੱਠਾਂ, ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਰੇਟ ਲੱਗੂ।
ਓਕੇ ਜੀ।
ਆਹ ਪੱਠ ਦੇਖ ਸਕਦੇ ਹੋ ਕੁਆਲਿਟੀ ਇਹਦੀ, ਕੰਨਾਂ ਦੀ ਲੈਂਥ ਦੇਖ ਲਓ ਜੀ,
ਠੀਕ ਹੈ ਜੀ।
ਠੀਕ ਆ ਜੀ। ਇਹ ਵੀ ਪ੍ਰੈਗਨੈਂਟ ਆ ਦੂਜੇ ਸੂਏ ਨੂੰ, 3.5 ਮਹੀਨੇ ਦੀ ਗੱਭਣ ਆ ਇਹ।
ਉੱਚੇ ਮੱਥੇ ਵਾਲੀ ਚੱਕੋ ਬਈ।
ਆਹ ਚਿੱਟੀ ਪੱਠ ਖੜੀ ਆ ਵੀ 3.5 ਮਹੀਨੇ ਦੀ ਗੱਭਣ ਆ ਸਾਰੀਆਂ ਹੀ। ਆਹ ਫੜੀ ਬਈ ਸਭ ਤੋਂ ਮਹਿੰਗੀ ਬੱਕਰੀ ਆ ਜਿਹੜੀ।
ਅੱਜ ਵੇਚੀਆਂ ਵੀ ਨੇ ਕੁਛ ਜੀ ਉਰੇ ਫਿਰ?
ਹਾਂਜੀ, ਵਿਕ ਗਈਆਂ ਕਾਫੀ, 10 ਕੁ ਨਗ ਵੇਚੇ ਨੇ
ਮੈਨੂੰ ਐ ਲੱਗਦਾ ਮੈਂ ਤਾਂ ਖੜ ਗਿਆ ਕਿਉਂਕਿ ਆਲੇ ਦੁਆਲੇ ਕਾਫੀ ਬੰਦੇ ਖੜੇ ਸੀ, ਇਹ ਖੜੇ ਵੀ ਹੈਗੇ ਨੇਗੇ ਵੀ ਬਾਬੇ ਨੇ ਮੇਲਾ ਕਿਵੇਂ ਲਾ ਰੱਖਿਆ ਹੈਗਾ।
ਬਾਈ ਜੀ। ਇਹ ਬੱਕਰੀ ਦਾ ਮੁੱਲ ਕੋਈ ਨਹੀਂ, ਦਵਾਂਗੇ ਲੱਖ ਰੁਪਈਏ ਦੀ।
ਇਹ ਉਹ ਕਿਉਂ ਜੀ?
ਹਾਂਜੀ, ਬਸ ਜ਼ੀਰੋ ਕੱਟ ਦਿਓ ਮਗਰੋਂ, 10,000 ਦੀ ਦੇ ਦਾਂਗੇ।
ਬਾ ਠੀਕ ਹੈ। ਚਲੋ ਬਈ 10,000 ਦੀ 2000 ਦੇ ਦੋ ਜ਼ੀਰੋ ਕੱਟ ਕੇ।
ਦੋ ਕੱਟ ਦਿਓ ਜ਼ੀਰੋਆਂ, 10,000 ਦੀ ਦਵਾਂਗੇ ਜੀ। ਬੱਕਰੀ ਪੱਕੀ ਆ, ਹੈਗੀ ਬਲੱਡ ਲਾਈਨ ਦੀ, ਸਿੰਗ ਦੇਖ ਸਕਦੇ ਹੋ ਤੁਸੀਂ ਪੂਰੇ, ਜਾਣੀ ਕਿ ਜਿਹਨੂੰ ਬਦਾਮ ਸਿੰਗ ਕਹਿੰਦੇ ਆ ਉਹ ਆ। ਪੱਕੀ ਬੱਕਰੀ ਆ, 3.5 ਮਹੀਨਿਆਂ ਦੀ ਗੱਭਣ। ਜੇ ਕਿਸੇ ਨੇ ਬੱਚੇ ਬਣਵਾਉਣੇ ਆ, ਮੇਰੇ ਵਾਲੇ ਸ਼ਿਵਾ ਬੱਕਰੇ ਤੋਂ ਕਰਾਓ ਸਾਹੇ।
ਛੇਵਾ ਬੱਕਰੇ ਤੋਂ ਗੱਭਣ ਆ ਜੀ ਇਹ।
ਗਾਰੰਟੀ ਦੀ ਗੱਭਣ
ਗਾਰੰਟੀ ਮੇਰੇ ਘਰੇ, ਮੈਂ ਕਹਿ ਰਿਹਾ ਜੀ, ਘਰੇ ਜਾ ਕੇ ਮਾਲ 'ਚ ਖੜ ਕੇ ਵੀ ਕਹਿ ਦੂੰ।
10,000 ਦੀ ਦੇਣੀ ਹੈ ਇਹ।
10,000 ਦੀ ਦੇਣੀ ਹੈ, 1 ਰੁਪਈਆ ਨਹੀਂ ਘੱਟ ਲੈਣਾ।
ਲੈ ਜਾਓ ਬਈ,
ਜੇ ਕੋਈ ਹੈਗਾ ਵੀ ਮੈਂ ਬੱਚੇ ਪਾਲਣੇ ਆ, ਚੈਂਪੀਅਨ ਬੱਚਾ ਹੀ 10,000 ਦਾ ਵਿਕਣਾ ਇਹਦਾ ਕੱਲਾ ਬੱਚਾ।
ਚੈਂਪੀਅਨ ਬੱਕਰੇ ਤੋਂ ਗੱਭਣਾ। ਇਹਦਾ ਰਿਜ਼ਲਟ ਪਹਿਲਾਂ ਕਿਵੇਂ ਰਿਹਾ?
ਬਾਬਾ ਜੀ ਬਹੁਤ ਟੌਪ ਤੇ ਰਿਜ਼ਲਟ ਆ। ਕਾਲੇ ਕਿਆਲੇ ਮੇਲੇ ਤੋਂ ਲਈ ਸੀ ਇਹ ਬੱਕਰੀ ਗੱਭਣ।
ਠੀਕ ਹੈ ਜੀ।
ਹਾਂਜੀ, ਪਿਛਲੇ ਸਾਲ ਅਸੀਂ ਸਿਰਫ ਬਲੱਡ ਲਾਈਨ ਬੁਲਾਉਣ ਵਾਸਤੇ ਲਈ ਸੀ ਵੀ ਚੱਲ ਬੁੱਢੀ ਬੱਕਰੀ ਆ, ਕੋਈ ਗੱਲ ਨਹੀਂ, ਇਹਨੂੰ ਆਪਣੇ ਬੱਕਰੇ ਤੋਂ ਕ੍ਰਾਸ ਕਰਾਵਾਂਗੇ।
ਹੂੰ ਹੂੰ
ਪਰ ਘਰ ਦੀਆਂ ਮਜਬੂਰੀਆਂ ਜਾਂ ਕਈ ਵਾਰੀ ਮਾਲ ਵੱਧ ਜਾਂਦਾ। ਹੁਣ ਮੇਰੇ ਕੋਲੇ 20 ਤਾਂ ਪੱਠਾਂ ਹੋ ਗਈਆਂ ਘਰ ਦੀਆਂ।
ਹਾਂ, ਠੀਕ ਹੈ,
ਹੁਣ 20 ਪੱਠਾਂ ਨੇ, ਅਗਲੇ ਸਾਲ ਨੂੰ ਉਹਨਾਂ ਨੇ ਬੱਕਰੀਆਂ ਬਣ ਜਾਣਾ। ਜੇ ਹੁਣੇ ਤੋਂ ਕੱਢਣ ਲੱਗਾਂਗੇ ਮਾਲ, ਫੇਰ ਹੀ ਗੱਲ ਬਣਨੀ ਹੈ।
ਸਹੀ ਗੱਲ ਹੈ।
ਠੀਕ ਹੈ ਕਿ ਨਹੀਂ ਜੀ?
ਹੂੰ
ਬਾਕੀ ਜਿਹੜੇ ਵੀਰ ਨੇ, ਜਿਹੜੇ ਚਾਹਵਾਨ ਨੇ, ਨੰਬਰ ਮੇਰਾ ਸਕਰੀਨ ਤੇ ਚੱਲਦਾ, ਬੱਕਰੀਆਂ ਲੈਣੀਆਂ ਨੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ, 99144 73916।
ਹੂੰ
ਠੀਕ ਹੈ ਜੀ। ਕੋਈ ਵੀ ਮੇਰਾ ਵੀਰ ਆ ਜਾਵੇ, ਜਿਹੜੀ ਬੱਕਰੀ ਗੱਭਣ ਆ ਤਾਂ ਗੱਭਣ ਕਹਿ ਕੇ ਦਵਾਂਗੇ, ਕਿਸੇ ਦੇ ਵੀ ਥਣ ਦੇ ਵਿੱਚ ਨੁਕਸ ਨਹੀਂ ਹੋਊਗਾ।
ਜਿੰਨੀਆਂ ਵੀ ਖੜੀਆਂ ਨੇ।
ਜਿੰਨੀਆਂ ਵੀ ਖੜੀਆਂ, ਇੱਕ ਬੱਕਰੀ ਦੇ ਵੀ ਥਣ 'ਚ ਨੁਕਸ ਨਹੀਂ ਹੈਗਾ, ਕਿਸੇ ਦਾ ਵੀ ਥਣ ਦੇ ਵਿੱਚ।
ਠੀਕ ਹੈ ਜੀ। ਬਾਬਾ ਜੀ ਬਚਾ ਕਿਵੇਂ ਰੱਖੀਆਂ ਨੇ, ਨਹੀਂ ਤਾਂ ਇੰਨੇ ਬੱਕਰੇ ਚੱਕਰ ਦੇ ਥਣ ਖਰਾਬ ਹੁੰਦੇ ਹੀ ਆ।
ਬਾਬਾ ਜੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਡੀ ਫਾਰਮਿੰਗ ਤੇ ਇੱਕ ਜਗ੍ਹਾ ਦੀ ਸਫਾਈ।
ਹਾਂ ਹਾਂ ਹਾਂ।
ਇੱਥੇ ਤਾਂ ਮੀਂਗਣ ਹੈਗੀ ਆ, ਪਰ ਮੇਰੇ ਬਾੜੇ ਵਿੱਚ ਜਾ ਕੇ ਇਕੱਲੇ ਚੌਂਕੜੀ ਮਾਰ ਕੇ ਰੋਟੀ ਖਾ ਲਿਓ ਬੰਦਾ ਬੈਠ ਕੇ ਥੱਲੇ।
ਹੂੰ ਇੰਨਾ ਫਰਕ ਹੈ ਜੀ।
ਬਾਬਾ ਜੀ ਦੋ ਦੇ ਵੀ 3 ਟਾਈਮ ਝਾੜੂ ਲੱਗਦਾ।
ਹਾਂ,
5 ਵਜੇ ਤੜਕਿਓਂ ਝਾੜੂ ਲਾਉਣਾ, ਬੱਕਰੀਆਂ ਨਿਕਲਣ ਸਾਰ ਝਾੜੂ ਲਾਉਣਾ, ਸ਼ਾਮ ਨੂੰ ਬੱਕਰੀਆਂ ਦੇ ਆਉਣ ਤੋਂ ਪਹਿਲਾਂ ਬੱਚਿਆਂ ਦੀਆਂ ਮੀਂਗਣਾਂ ਤੇ ਫੇਰ ਝਾੜੂ ਲਾਉਣਾ।
ਠੀਕ ਹੈ ਜੀ।
ਸੁੱਕਾ ਵਾੜਾ ਹੋਊਗਾ ਬਿਲਕੁਲ ਐਨ।
ਹੂੰ
ਸਭ ਤੋਂ ਮੇਨ ਆ ਜੀ ਸਫਾਈ। ਜੇ ਕਿਸੇ ਨੇ ਘਰੇ ਬੱਕਰੀਆਂ ਦੀ ਪੈਦਾਵਾਰ ਲੈਣੀ ਆ, ਬੱਕਰੀਆਂ ਤੋਂ ਕੋਈ ਮਿਹਨਤ ਕਰਕੇ ਉਹਨਾਂ ਤੋਂ ਫਾਇਦਾ ਲੈਣਾ, ਤਾਂ ਸਭ ਤੋਂ ਵੱਡੀ ਆ ਸਫਾਈ।
ਹੂੰ
ਜਿਹੜੇ ਬੰਦੇ ਕਹਿੰਦੇ ਆ ਜੀ ਅਸੀਂ ਤਾਂ 4 ਮਹੀਨੇ ਚੱਕਦੇ ਹੀ ਨਹੀਂ ਗਏ ਥੱਲੇ, ਉਹ ਸਿਆਲਾਂ 'ਚ ਨਿੱਘਾ ਰਹਿੰਦਾ, ਉਹ ਬਾਈ ਉਹ ਦਲਿੱਦਰ ਨੇ, ਉਹ ਬੰਦੇ ਦਲਿੱਦਰ ਨੇ, ਉਹ ਬੰਦੇ ਆਲਸੀ ਨੇ, ਸਮਝ ਗਏ ਨਾ?
ਹੂੰ ਠੀਕ ਹੈ ਜੀ। ਚੱਕਣ ਦੇ ਮਾਰ ਗਿਆ। ਹੂੰ
ਉਹ ਬੰਦਿਆਂ ਦਾ ਕੋਈ ਰੱਬ ਰਾਖਾ ਹੀ ਆ। ਫੇਰ ਤਾਂ ਜਿਵੇਂ ਕਹਿੰਦੇ ਆ ਵੀ ਉਹ ਪੰਜਾਬੀ ਦੀ ਕਹਾਵਤ ਆ ਵੀ ਕੁੱਤਾ ਪੂਛ ਮਾਰ ਕੇ ਬਹਿੰਦਾ, ਠੀਕ ਹੈ ਕਿ ਨਹੀਂ?
ਹੂੰ
ਉਹ ਇਹੀ ਕਹਾਵਤ ਆ ਵੀ ਝਾੜੂ ਲਾਉਣਾ, ਸਫਾਈ ਕਰਨੀ ਸਾਡਾ ਮੁੱਢਲਾ ਫਰਜ਼ ਆ।
ਹੂੰ
ਉਸ ਤੋਂ ਬਾਅਦ ਪੱਠਾ ਦੱਥਾ ਇਹਨੂੰ ਦੇਖਣਾ ਬਈ ਬਾਹਰੋਂ ਬੱਕਰੀ ਆਈ ਆ ਫਿਰ ਕੇ, ਬਈ ਇਹ ਨੀਰਾ ਖਾਂਦੀ ਆ ਕਿ ਨਹੀਂ ਖਾਂਦੀ। ਨੀਰਾ ਖਾਣ ਤੋਂ ਬਾਅਦ ਵਿੱਚ ਫੇਰ ਪਸ਼ੂਆਂ ਨੂੰ ਦੇਖੋ ਬੈਠਿਆਂ ਨੂੰ, ਬਈ ਅਗਾਲੀ ਕਰਦੇ ਆ ਕਿ ਨਹੀਂ ਕਰਦੇ, ਕੋਈ ਪਸ਼ੂ ਢਿੱਲਾ ਤਾਂ ਨਹੀਂ ਬੈਠਾ, ਕੋਈ ਸਿਰ ਸਿੱਟੀ ਤਾਂ ਨਹੀਂ ਬੈਠਾ।
ਠੀਕ ਹੈ ਜੀ। ਹਾਂ,
ਬੁਚਕਰ ਮਾਰ ਕੇ ਦੇਖੋ ਪਾਣੀ ਦੀ ਵੀ, ਪਸ਼ੂ ਪਾਣੀ ਤਾਂ ਨਹੀਂ ਮੰਗਦੇ ਰਾਤ ਨੂੰ। ਹੁਣ ਕਈ ਵਾਰੀ ਪਾਲੀ ਗਿਆ ਬਾਹਰ, ਪਾਣੀ ਨਾ ਮਿਲੇ, ਹੁਣ ਪਾਲੀ ਨੇ ਕਿਹੜਾ ਨਲਕਾ ਚਲਾ ਕੇ ਪਿਲਾਉਣਾ ਵਿਚਾਰੇ ਨੇ, ਠੀਕ ਹੈ ਨਹੀਂ?
ਹਾਂਜੀ, ਹਾਂ,
ਉਹ ਮਾਲਕ ਦਾ ਹੱਕ ਆ ਵੀ ਮਾਲਕ ਚੈੱਕ ਕਰੇ ਪਸ਼ੂਆਂ ਨੂੰ, ਠੀਕ ਹੈ ਨਹੀਂ?
ਠੀਕ ਹੈ ਜੀ।
ਇਹ ਬਾਈ ਜੀ ਆਪਾਂ ਕੁਛ ਕਮਾਲ ਲਿਆ ਹੋਇਆ, ਕੁਛ ਆਪਣੇ ਘਰ ਦਾ ਵੀ ਇਹਦੇ ਵਿੱਚ, ਬਾਕੀ ਆਪਣੇ ਕੋਲੇ ਘਰੇ ਹੈਗੀਆਂ ਜੀ 70 ਨਾਗ ਹੋ ਰਹਿ ਗਿਆ, ਛੋਟੇ 20 ਪੱਠਾਂ ਨੇ, ਬਾਕੀ ਬੱਕਰੀਆਂ ਵੱਡੀਆਂ ਤੇ ਵੱਡਾ ਛੇਵਾ ਬੱਕਰਾ ਵੀ ਘਰੇ ਆ, ਠੀਕ ਹੈ ਨਹੀਂ?
ਘਰੇ ਹੋਰ ਵੀ ਨੇ? ਠੀਕ ਹੈ ਜੀ। ਹੂੰ
ਆ ਵੀ ਜਾਂਦਾ ਮਾਲ ਆਪਣੇ ਕੋਲੇ, ਚਲੇ ਵੀ ਜਾਂਦਾ, ਕਿਉਂਕਿ ਮੈਂ ਬਾਹਰ ਜਾਣ ਕਰਕੇ ਆਪਾਂ ਮਾਲ ਪਹਿਲਾਂ ਰੋਕ ਲਿਆ ਸੀਗਾ।
ਚਲਿਆ ਵੀ ਜਾਂਦਾ। ਹੂੰ
ਹੁਣ ਜਿਹੜੇ ਵੀ ਵੀਰ ਨੂੰ ਵੀ ਦੁੱਧ ਵਾਲੀ ਬੱਕਰੀ, ਸੂਈ ਹੋਈ ਬੱਕਰੀ ਜਿਹੋ ਜਿਹੀ ਵੀ ਚਾਹੀਦੀ ਉਹ ਸਾਡੇ ਨਾਲ ਸੰਪਰਕ ਕਰ ਲਵੇ।
ਹੂੰ ਯਾਨੀ ਕਿ ਇਹ ਸਕੀਮ ਹੈ ਵਧੀਆ ਲੱਗੀ ਤੁਹਾਡੀ ਵੀ ਪੂਰੇ ਗੱਭਣ ਕਰਕੇ ਵੇਚ ਰਹੇ ਹੋ।
ਬਾਈ ਜੀ ਗਾਰੰਟੀ ਨਾਲ ਦਵਾਂਗੇ, ਕੋਈ ਬੰਦਾ ਇਹ ਨਹੀਂ ਕਹੂਗਾ ਬਾਬਾ ਜੀ ਬੱਕਰੀ ਲਿਆਈ ਖਾਲੀ ਨਿਕਲ ਗਈ।
ਹਾਂ। ਹੂੰ ਹੂੰ
ਦੁੱਧ ਲਾਹੇ ਪਈਆਂ ਹੋਈਆਂ, ਨੇੜੇ ਸੂਣ ਵਾਲੀਆਂ ਬੱਕਰੀਆਂ ਦਿਖਾ ਕੇ ਦਵਾਂਗੇ, ਚੈੱਕ ਕਰਾ ਕੇ।
ਹੂੰ ਸਹੀ ਗੱਲ ਆ, ਇਹ ਗੱਲ ਬਹੁਤ ਵਧੀਆ ਲੱਗੀ ਜੀ।
ਹਾਂਜੀ
ਨਾਲ ਬੱਕਰਾ ਬਾਈ ਸਾਰਾ ਕੁਝ ਲੈ ਬਾਬਾ ਜੀ ਨੂੰ। ਹੁਣ ਆਪਾਂ ਥੋੜਾ 2 ਮਿੰਟ ਹੋਰ ਲੈ ਕੇ ਬੰਦ ਕਰਦੇ ਹਾਂ, ਕਿਉਂਕਿ ਬੰਦੇ ਸੌਦਾ ਕਰਨ ਵਾਲੇ ਵੀ ਖੜੇ ਨੇ, ਇਹ ਤੋਂ ਕਰ ਵੀ ਲੈਣ ਦੇ, ਜੇ ਕਿਸੇ ਨੇ ਕਰਨਾ ਤਾਂ ਵਿੱਚ ਆ ਕੇ ਵੀ ਕਰ ਲਓ ਬਾਈ।
ਨਹੀਂ ਆ ਗਏ ਭਾਈ, ਆ ਜਾ ਯਾਰ, ਆ ਜਾ।
ਆਇਆ ਦੱਸ ਬਾਈ, ਤੈਨੂੰ ਕੁਛ ਚਾਹੀਦਾ ਹੈ?
ਆ ਜਾਓ, ਆ ਜਾਓ, ਆ ਜਾਓ, ਆ ਜਾ ਭਰਾ ਮੇਰੇ, ਆ ਜਾ, ਵੀਡੀਓ ਬਣੂਗੀ ਤੇਰੀ।
ਬਾਬੇ ਦਾ ਆਸ਼ੀਰਵਾਦ ਚਾਹੀਦਾ ਸਾਨੂੰ ਤਾਂ।
ਨਹੀਂ ਨਹੀਂ, ਆਸ਼ੀਰਵਾਦ ਮਾਲਕ ਦਾ ਆਪਣੇ ਸਭ ਤੇ।
ਆਸ਼ੀਰਵਾਦ। ਹਾਂ
ਆ ਜਾ, ਆ ਜਾ।
ਉਹ 8000 ਕੀ ਦੇ ਦੋ ਮੈਨੂੰ, ਉਹ ਜਿਹੜੀ ਤੁਸੀਂ ਕਹੀ ਸੀ 10 ਦੀ।
ਕਿਹੜੀ ਬੁੱਢੀ? ਯਾਰ ਆਏ ਨਾ ਕਰ, ਦੇਖ ਇੱਧਰ ਇੱਕ ਮਿੰਟ ਤਰਸੇਮ, ਕਦੇ ਮੈਂ ਪੈਸਾ ਵੱਧ ਨਹੀਂ ਮੰਗਦਾ,
ਆਸ਼ੀਰਵਾਦ ਤੇਰੀ ਮਰਜ਼ੀ ਆ।
ਹਾਂ,
ਜਿੰਨਾ ਲੈਣਾ ਤੂੰ 8 ਕਹਿਣਾ ਨਾ, ਬੱਕਰੀ 9000 ਦੀ ਤੇਰੇ ਵਾਸਤੇ, 1000 ਟੁੱਟਿਆ ਵੀਡੀਓ 'ਚ, ਨਹੀਂ ਮੈਂ 1 ਰੁਪਈਆ ਨਹੀਂ ਟੁੱਟਣਾ ਸੀ।
ਗੱਲ ਪੈਸੇ ਦੀ ਗੱਲ ਤੋਂ ਚਾਹੇ ਪੈਸੇ ਤੋਂ ਚਾਹੇ ਤੂੰ 11 ਲੈ ਲੈ, ਗੱਲ ਪੈਸੇ ਕੀ ਨਹੀਂ ਹੈ, ਗੱਲ ਆਸ਼ੀਰਵਾਦ ਦੀ ਹੈ ਤੇਰੀ, ਬਸ ਹੋਰ ਕੋਈ ਗੱਲ ਨਹੀਂ, ਤੇਰੀ ਮਰਜ਼ੀ।
ਹਾਂ,
ਆਸ਼ੀਰਵਾਦ 1000 ਰੁਪਏ ਦਾ ਲੈ ਲਾ।
8 ਨਹੀਂ ਨਹੀਂ ਬਾਪੂ, 8000 ਰੁਪਏ ਲੈ ਲੈ, ਖੁਸ਼ ਹੋ ਕੇ, ਖੁਸ਼ ਹੋ ਕੇ ਲੈ ਜਾ।
1000 ਦਾ ਤੈਨੂੰ ਕਹਿਤਾ। ਮੇਰੀ ਬਾਤ ਸੁਣ ਯਾਰ, 10,000 ਦਾ ਤਾਂ ਉਹਦਾ ਬੱਚਾ ਪ੍ਰਮਾਤਮਾ ਦੀ ਕਿਰਪਾ ਨਾਲ ਸਹੀ ਸਲਾਮਤ ਤੇਰੇ ਘਰੇ ਜੰਮ ਪਿਆ ਨਾ, 10,000 ਦਾ ਜੰਮਦਾ ਬੱਚਾ ਉਹਦਾ।
ਵੀਡੀਓ ਬਣਦੀ ਪਈ ਆਪਣੀ। ਮੈਂ ਤਾਂ 8 ਦੇਣੇ ਆ, 8 ਦੇਣੇ ਆ ਬਾਈ।
ਇਹ ਤਾਂ ਹਿੰਦੀ ਆ ਬਾਬੇ,
ਆ ਜਾ ਵੀ ਹੀਰਿਆ,
1 2 3
ਆਠ ਹੀ ਦੇਣਾ ਪੂਰਾ।
8, 10, 11, 12, 13, 14, 15, 16। ਲੈ ਬਾਪੂ, ਰੱਬ ਕਿਰਪਾ।
ਚੱਕੋ ਜੀ,
ਆ ਫੜੀ ਪੈਨ ਤੇ ਡੰਡਾ ਫੜ।
ਫੜੀ ਕਿੱਥੇ ਹੈਗੀ ਉਹ?
यो वो ਹੋਈ ਵੀ ਤਾਂ ਹੈ।
1 2 ਯਾਰ, ਫੇਰ ਪਹਿਲਾਂ ਚੈੱਕ ਕਰ ਯਾਰ,
ਹਾਂਜੀ, ਪਾਲਣ ਵਾਸਤੇ ਲੈਣੀ ਮੈਂ ਤਾਂ, ਬੱਚੇ ਚਾਹੀਦੇ ਮੈਨੂੰ ਵੀ।
ਗੱਬਣ ਚੈੱਕ ਕਰਾ ਲਾ,
ਚੈੱਕ ਕਰ, ਗੱਭਣ ਚੈੱਕ ਕਰ।
ਨਾ ਨਾ, ਮੈਨੂੰ
ਡਾਕਟਰ ਬੁਲਾ ਲਾ।
ਕੱਲ ਨੂੰ ਕੋਈ 19 21 ਗੱਲ ਹੁੰਦੀ ਆ, ਬੱਚਿਆਂ ਨੂੰ ਬੱਚੇ ਸਿੱਟ ਗਈ ਹਨਾ, ਤੂੰ ਕਹੇਗਾ ਤਾਂ ਸੂਈ ਨਹੀਂ, ਬੱਚੇ ਸਿੱਟਿਆਂ ਦੇ ਕਈ ਬੰਦੇ ਆ ਕੇ ਝੂਠ ਬੋਲ ਜਾਂਦੇ ਆ, ਸਫਾਈ ਕਰਕੇ ਨਾ ਧੋ ਧੂ ਕੇ ਲੈ ਆਉਂਦੇ ਆ ਜੀ ਬੱਚੇ, ਬੱਕਰੀ ਤੁਹਾਡੀ ਫੰਡਰ ਆ, ਪਰ ਬੱਕਰੀ ਦਾ ਪਤਾ ਤੁਸੀਂ ਢਿੱਡ ਚੱਕੋ, ਬੱਕਰੀ ਤੁਹਾਨੂੰ ਦੱਸੂਗੀ।
ਮੇਰੀ ਗੱਲ ਤੋਂ ਸੁਣੋ, ਮੈਨੂੰ ਨੌਲੇਜ ਨਹੀਂ ਹੈ, ਮੈਂ ਪਕਾਈ ਕਰੂੰਗਾ ਪਹਿਲਾਂ।
ਮੇਰੀ ਸੁਣ ਭਰਾ ਮੇਰਿਆ, ਤੂੰ ਕਹਿ ਤਾ ਨਾ ਵੀਡੀਓ ਵਿੱਚ ਕੋਈ ਝੂਠ ਨਹੀਂ ਬੋਲ ਸਕਦਾ, ਠੀਕ ਹੈ ਕਿ ਨਹੀਂ?
ਤੁਸੀਂ ਕਹਿਤਾ ਹੋਗੀ ਗੱਲ ਖਤਮ, ਗੱਲ ਖਤਮ ਹੋ ਗਈ, ਗੱਲ ਖਤਮ ਹੋ ਗਈ। ਕਿਉਂ ਜੀ?
ਲਲਕਾਰ ਕੇ ਵੇਚ ਰਹੇ, ਮੰਡੀ 'ਚ ਖੜ ਕੇ ਵੇਚ ਰਹੇ ਆ। ਕਈ ਕਹਿੰਦੇ ਆ ਜੀ ਖਨੀ ਬਾਬਾ ਝੂਠ ਬੋਲਦਾ ਵੀ 10,000 ਦੀ ਬੱਕਰੀ ਨਹੀਂ ਦੇਣੀ, ਪਰ ਹੁਣ ਤੈਨੂੰ 9 ਦੀ ਦੇ ਰਹੇ ਆ, ਤੈਨੂੰ 8 ਦੀ ਨਹੀਂ ਦੇਣੀ।
ਬਾਬੇ ਨੇ 8000 ਦੀ,
ਆ ਗਿਣ ਲਓ ਤੁਸੀਂ,
ਹਾਂ,
ਬਾਬਾ ਜੀ ਨੇ 8000 ਦੀ
ਮੈਂ ਤਾਂ ਦੇਤੇ ਜੀ।
2 9 ਦੀ, 9 ਦੀ, ਮਹਾਰਾਜ 9
ਵੇਚਤੀ ਭਾਈ।
ਨਹੀਂ ਨਹੀਂ ਬਾਪੂ, ਨਹੀਂ ਨਹੀਂ ਬਾਪੂ।
ਦੀ, 8 ਦੀ ਨਹੀਂ ਦੇਣੀ, ਮੰਨ ਲਿਆ ਕਰੋ।
ਮੇਰੇ ਮੂੰਹ ਚੋਂ 8 ਦੀ ਨਿਕਲ ਗਈ
ਨਹੀਂ,
हाँ, निकल
ਜੀ,
2 3 4
गई वो वीडियो में निकल गई।
ਇਹ 8 ਦੀ ਹੋ ਗਈ ਹੁਣ।
6 7 8 9
ਠੀਕ ਹੈ।
ओ नहीं नहीं, बहुत
10 11 12 13 14 15 16।
फिर तो
ਥੋੜੇ ਮੇਰੀ ਬਾਤ ਸੁਣੋ
ਹਾਂ,
बापू, फिर तो पूरे लेने में फायदा, 10 लेने में फायदा।
ਨਾ, ਮੇਰੀ ਬਾਤ ਸੁਣੋ, ਆਪ ਖੁਸ਼ ਹੋ ਕੇ ਲੈ ਕੇ ਜਾਓ, ਖੁਸ਼ ਹੋ ਕੇ।
फिर मैं पकाई तो नहीं की।
ਨਹੀਂ, ਮੈਂ ਵੀ ਭਗਾਈ ਤਾਂ ਨਹੀਂ ਕੀਤੀ, ਮੈਂ 15 ਨਹੀਂ ਕਿਹਾ, 12 ਨਹੀਂ ਕਿਹਾ, 14 ਨਹੀਂ ਕਿਹਾ, ਮੈਂ 12 ਨਹੀਂ ਕਿਹਾ, 14 ਨਹੀਂ ਕਿਹਾ ਤੈਨੂੰ।
ਵਿਚਾਲੇ ਤਾਂ ਕਰਨਾ ਹੀ ਪਊਗਾ ਹੁਣ ਤੈਨੂੰ, ਵਿਚਾਲੇ ਤਾਂ ਤੈਨੂੰ ਕਰਨਾ ਹੀ ਪਊਗਾ ਕੋਈ ਨਾ ਕੁਛ।
ਪੈਸੇ तो ਜਿੰਨੇ ਮਰਜ਼ੀ ਲੈ ਲੈ ਤੂੰ, ਪੈਸੇ ਵਾਲੀ ਕੋਈ ਗੱਲ ਨਹੀਂ।
ਨਹੀਂ ਨਹੀਂ, ਤੂੰ ਭਰਾ ਮੇਰਾ ਯਾਦ ਕਰੇਗਾ, ਇਹ ਵੀ ਤੈਨੂੰ ਦੱਸਤਾ।
ਖੁਸ਼ ਹੈ?
ਨਹੀਂ, ਇਹ ਨਹੀਂ ਖੁਸ਼ ਨਾ, ਖੁਸ਼ ਨਹੀਂ ਹੈਗੇ।
ਦੇਖ ਬਾਈ, ਤੁਹਾਡੀ ਗੱਲ ਨਹੀਂ, ਤੁਹਾਡੀ ਗੱਲ ਮੰਨ ਲਈ ਮੈਂ, ਤੁਹਾਡੀ ਗੱਲ ਮੰਨੀ ਹੈ ਬਾਈ।
ਲੈ ਬਾਬਾ, ਚੱਲ ਰੱਖ ਲੈ ਬਾਬਾ ਜੀ।
ਚੱਲ ਆ ਲੈ ਕਰ, ਝੋਲੀ ਕਰ ਤੂੰ ਹੁਣ ਆਪਦੀ, ਚੱਕ, ਤੈਨੂੰ ਵਾਧਾ ਕਰੇ।
ਗੱਲ ਪੈਸੇ ਵਾਲੀ ਨਹੀਂ ਹੈ, ਗੱਲ ਹੈ ਬਾ ਕੋਈ ਨਹੀਂ, ਬਸ ਠੀਕ ਹੈ।
ਬੱਕਰੀ ਬਲੜ ਰਹੀ ਆ, ਪਰ ਸੇਵਾ ਕਰ ਲਈ, ਬੁੱਢੀ ਬੱਕਰੀ ਆ, ਕਹਿ ਕੇ ਦਿੱਤੀ ਆ ਤੈਨੂੰ, ਇਹ ਨਾ ਕਹੀ ਜੀ ਇਹਦੇ ਤਾਂ ਆਏ ਆ ਲੱਤ ਨਹੀਂ ਤੁਰਦੀ, ਜਾਂਦੀ ਬਾਹਰ ਵੀ ਆ ਚਰਨ ਜੰਗਲ 'ਚ,
ਹਾਂ ਹਾਂ, ਸੇਵਾ ਕਰੂੰ।
ਹਾਂ,
ਜੰਗਲ 'ਚ ਵੀ ਜਾਂਦੀ ਆ, ਇਹ ਨਹੀਂ ਵੀ ਜਾਂਦੀ ਨਹੀਂ, 5-6 ਕਿਲੋਮੀਟਰ ਜਾਂਦੀ ਆ, 5-6 ਕਿਲੋਮੀਟਰ ਆਉਂਦੀ ਆ।
ਚੈਂਪੀਅਨ ਬੋਕ ਦੀ ਲੱਗੀ ਹੋਈ ਆ।
8 ਮੇਲਿਆਂ ਦਾ ਚੈਂਪੀਅਨ ਆ ਛੇਵਾ ਬੱਕਰਾ ਜੀ ਤੋਂ ਇਹ ਕ੍ਰਾਸ ਆ।
ਕਦੋਂ ਹੋ ਜੂਗੇ ਬੱਚੇ ਦੇ?
3.5 ਮਹੀਨਿਆਂ ਦੀ ਆ, ਚੌਥਾ ਮਹੀਨਾ ਨੂੰ ਲੱਗਿਆ, ਸਮਝ ਲਾ ਵੀ 1.5 ਮਹੀਨੇ ਚ ਇਹਨੇ ਸੂਣਾ, 1.5 ਮਹੀਨਾ ਇਹਦਾ ਦੱਬ ਕੇ ਸੇਵਾ ਕਰਦੇ ਹੈ।
ਕੀ ਕਾ ਪਿਲਾਵਾਂ ਜਾਂ ਕੀ ਕਾ ਦੇ ਮੈਂ 50-100 ਗ੍ਰਾਮ ਹੀ
ਹਾਂ, ਨਹੀਂ ਘਿਓ ਨਾ ਖਿਲਾਇਓ ਇਹਨੂੰ, ਸਰੋਂ ਦਾ ਤੇਲ ਸ਼ੁਰੂ ਕਰੋ, ਮੂਹਰੇ ਗਰਮੀ ਆਉਂਦੀ ਆ, ਚੌਕਰ ਦੇ ਵਿੱਚ ਸਰੋਂ ਦਾ ਤੇਲ ਲਾ ਕੇ ਦੇਈ ਚੱਲੋ।
ਖਿਲਾਈ ਨਾ। ਠੀਕ ਹੈ।
ਬਾਕੀ ਦਾਣਾ ਦੂਣਾ ਬਾਹਲਾ ਨਾ ਪਾਇਓ ਵੀ ਧੱਕੀ ਨਾ ਜਾਵੇ, ਹੌਲੀ ਹੌਲੀ ਇਹਨੂੰ ਖਿਲਾਇਓ।
ਹਾਂ ਹਾਂ, ਹੌਲੀ ਹੌਲੀ, ਬੁੱਢੀ ਹੈ ਨਾ ਬੱਕਰੀ।
ਹਾਂ,
ਇੰਨੇ ਇੰਨੇ ਕਾ ਦੇ, ਇੰਨੇ ਇੰਨੇ
ਲਿਖਾਈ ਕਰਾ ਲਿਓ, ਠੀਕ ਹੈ?
ਠੀਕ ਹੈ ਬਾਪੂ,
ਨਹੀਂ, ਹਾਂਜੀ, ਲਿਖਾਈ ਕਰਾ ਲਓ, ਤੁਹਾਨੂੰ ਰਸਤੇ ਵਿੱਚ ਵੀ ਆਊ। ਹਾਂ,
ਚਲੋ ਜੀ,
ਲਿਖਾਈ ਕਰਾ ਲੈਣਾ ਮੈਂ।
ਇੱਥੇ ਹੀ ਕਰ ਦਿੰਦੇ ਆ, ਆ ਜਾ ਤੂੰ।
ਵਿੱਚ ਜੇ ਕਿਸੇ ਨੇ ਹੋਰ ਆਉਣਾ ਤਾਂ ਹੋਰ ਵੀ ਆ ਜੇ। 10,000 ਸੁਣ ਕੇ ਬਾਈ ਆ ਗਿਆ, ਚਲੋ ਇਹਨੂੰ ਦਿੰਨੇ ਆਪਾਂ ਵਧਾਈਆਂ ਵੀ ਚੱਲ ਭਾਈ ਤੇਰਾ ਹੋ ਗਿਆ ਭਲਾ, ਵਧੀਆ ਹੋ ਗਿਆ ਕੰਮ।
ਬਾਈ ਸੇਵਾ ਵਾਲੇ ਥਾਂ ਗਈ ਆ।
ਸੇਵਾ ਵਾਲੇ ਥਾਂ ਗਈ ਆ। ਤੇ ਖਾਨ ਸਾਹਿਬ ਨੂੰ ਵੀ ਮਨ ਲੱਗ ਗਈ ਸੀ ਵਿਚਾਰੇ ਨੂੰ, ਚੰਗੀ ਗੱਲ ਆ, ਮਨ ਲੱਗ ਗਈ ਉਹ ਚੀਜ਼ ਤਾਂ ਲਈ ਵੀ ਜਾਂਦੀ ਆ।
ਦੇਖੋ ਜੀ, ਬੱਕਰੀ ਵੀ ਵਧੀਆ, ਗਾਹਾਂ ਕ੍ਰੋਸ ਵੀ ਵਧੀਆ ਬੱਕਰੇ ਤੋਂ ਆ।
ਹਾਂ,
ਇਹੋ ਜੀ ਕੋਈ ਗੱਲ ਨਹੀਂ ਹੈਗੀ ਵੀ ਬੱਕਰੀ ਕ੍ਰੋਸ ਵਧੀਆ ਤੋਂ ਨਹੀਂ ਹੈਗੀ।
ਲੈ ਜਾਣਾ ਬਾਪੂ ਫਿਰ।
ਕੋਈ ਗੱਲ ਨਹੀਂ, ਪਰਚੀ ਲੈ ਜਾ ਬੱਕਰੀ, ਜਦੋਂ ਮਰਜ਼ੀ ਲੈ ਜੀ ਬੱਕਰੀ, ਚਾਹੇ ਨਾ ਵੀ ਲੈ ਜਾਈ ਅਗਲੇ ਮਹੀਨੇ।
ਲੈ ਜੀ, ਕੋਈ ਨਾ, ਜਦੋਂ
8,500।
ਉਹ ਤਾਂ ਕੋਈ ਗੱਲ ਨਹੀਂ।
ਤੇ ਬਾਬਾ ਮੁੱਲਾਪੁਰ।
ਨਹੀਂ, ਮੁੱਲਾਪੁਰ ਦਾ ਨਹੀਂ ਮੈਂ। ਅੱਛਾ ਤੁਸੀਂ ਹੋ?
ਇਹ ਮੁੱਲਾਪੁਰ।
ਮੈਂ ਜਗਰਾਉਂ।
ਇੱਕ ਸੈਕਿੰਡ ਦੇ।
ਕਿਆ ਨਾਮ ਹੈ ਆਪਣਾ?
ਮੇਰਾ ਨਦੀਮ ਅਲੀ।
ਨਦੀਨ।
ਹਾਂ, ਤੁਹਾਡੀ ਵੀਡੀਓ ਤਾਂ ਮੈਂ ਦੇਖਦਾ ਵਾਧੂ।
ਬਹੁਤ ਧੰਨਵਾਦ ਜੀ ਤੁਹਾਡਾ। ਲਓ ਜੀ, ਮਹਾਰਾਜ ਤੁਹਾਨੂੰ ਵਾਧਾ ਕਰੇ।
ਠੀਕ ਹੈ ਅੰਕਲ, ਇੱਥੇ ਹੀ ਹੈ।
ਲੈ ਵੀ ਵੀਡੀਓ ਬਣਾਉਂਦੇ ਬਣਾਉਂਦੇ ਜਿਹੜੀ ਸਸਤੀ ਬੋਲੀ ਸੀ ਉਹ ਵਿਕ ਗਈ।
ਹਾਂਜੀ।
ਹੁਣ ਹੋਰ ਸਸਤੀਆਂ ਕਰੋਗੇ ਜੀ ਬਾਬਾ ਜੀ? 10,000 ਵਾਲੀ ਕੋਈ ਹੋ ਰਹੀ ਆ?
ਨਹੀਂ ਜੀ, ਅੱਜ ਦੀ ਘੜੀ ਨਹੀਂ ਹੈਗੀ ਜੀ।
ਅੱਛਾ,
ਹੁਣ ਤਾਂ ਸਾਰੀਆਂ ਹੀ 25 ਵਾਲੀਆਂ, 25 ਤੋਂ ਉੱਤੇ ਵਾਲੀਆਂ।
ਠੀਕ ਹੈ।
ਹਾਂਜੀ, 22 ਦੀ ਰੇਂਜ 'ਚ ਵੀ ਦੇ ਦਿਆਂਗੇ ਇੱਕ ਦੋ ਬੱਕਰੀਆਂ, ਪਰ ਬੰਦਾ ਸਾਂਭਣ ਵਾਲਾ ਹੋਵੇ।
ਬੁੱਢੀ ਵੀ ਕੋਈ ਨਹੀਂ। ਠੀਕ ਹੈ ਜੀ, ਓਕੇ ਜੀ,
ਸਮਝ ਗਏ ਨਾ ਜੀ? ਆ ਲਿਆ ਲਿਆ ਲਿਆ, ਤੈਨੂੰ ਹੋਰ ਦਿਨ ਆ ਜਾ। 15,000 ਦੀ ਬੱਕਰੀ, ਪਲੂਣ ਪੱਠ, ਬੱਚਾ ਮਰਿਆ ਹੋਇਆ।
ਗੱਭਣ ਹੈ ਨਹੀਂ
ਨਾ, ਤਾਜੀ ਸੂਈ ਆ, ਮਹੀਨੇ ਦੀ, ਬੱਚਾ ਮਰਿਆ ਹੋਇਆ।
ਅੱਛਾ ਜੀ,
15,000 ਦੀ ਦੇ ਦਿਆਂਗੇ ਪੱਠ, ਕੱਦ ਦੇਖ ਲਓ, ਉਹਨਾਂ ਨਾਲੋਂ ਘੱਟ ਤਾਂ ਨਹੀਂ।
ਯਾਰ ਗੱਲ ਮੁਕਾਓ ਵੀ ਮਾਨਤਾਨ ਕਰੂਗਾ ਬਾਬਾ ਇਹ ਚੋਂ।
15,000 ਦੀ ਪੱਠ ਦੇ ਦਿਆਂਗੇ। ਦੰਦ ਦੇਖੋ ਐਨ ਬਿਲਕੁਲ ਫਰੈਸ਼, ਨਵੇਂ ਦੰਦ।
ਸੂਏ ਕਹਿ ਲੱਗੀ ਜੀ ਇਹ?
6 ਦੰਦ ਆ ਜੀ ਹਜੇ, 6 ਦੰਦ ਆ, ਪਲੂਣ ਸੂਈ ਆ, ਛਿੱਗੀ ਪੱਠ ਆ, 15,000 ਦੀ ਦੇ ਦਿਆਂਗੇ।
ਹਾਂਜੀ, ਪਲੂਣ ਆ। ਓਕੇ, ਚੰਗੀ ਗੱਲ ਆ। ਲੈ ਵੀ।
ਚੱਪੇ ਸਿੰਘਾਂ 'ਚ ਵਧੀਆ, ਨਰਮ ਚਮੜੀ ਦੀ ਆ।
ਇਹ ਕੋਲ ਨਗ ਕਿੰਨੇ ਦੱਸੇ ਸੀ ਆਪਾਂ ਨੇ?
50 ਨਗ ਸੀਗੇ ਜੀ ਤਕਰੀਬਨ, ਮੇਰਾ ਖਿਆਲ ਆ ਬਈ 16-17 ਨਗ ਲੰਘੇ ਜੀ,
50 ਨਗ ਸੀ, ਕਿੰਨੇ ਲੰਘੇ? 16-17 ਨਗ ਲੰਘੇ। ਇਹਨਾਂ ਦੇ ਵਿੱਚੋਂ ਮੈਨੂੰ ਲੱਗਦਾ 10-12 ਹੋਰ ਲੰਘ ਜਾਣਗੇ, ਬਾਕੀ।
ਲੰਘ ਜਾਣੇ ਜੀ ਪਰਮਾਤਮਾ ਦੀ ਕਿਰਪਾ ਨਾਲ। ਪੰਜਾਂ ਦਾ ਸੌਦਾ ਹੁੰਦਾ ਸੀਗਾ, ਉਹ ਹੁਣ ਅਸੀਂ ਆਪ ਹੀ ਸਿਲੈਕਟ ਕਰਕੇ ਭੇਜ ਦੇਣੀਆਂ ਨੇ।
ਠੀਕ ਹੈ ਜੀ,
ਪੰਜ ਬੱਕਰੀਆਂ ਉਹ ਤੋਰ ਦੇਣੀਆਂ ਅਸੀਂ।
ਤੇ ਬਹੁਤ ਧੰਨਵਾਦ ਬਾਬਾ ਜੀ। ਹੈ ਕੰਬੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜੀ। ਤਰਸੇਮ ਸਿੰਘ ਜੀ ਲੌਂਗੋਵਾਲ, ILTI Lana, YouTube ਤੇ ਚੈਨਲ ਚੱਲਦਾ, Facebook ਤੇ ਪੇਜ ਚੱਲਦਾ। ਇਹ ਵੀਰ ਦਾ ਧੰਨਵਾਦ ਆ ਵੀ ਮੁੱਲਾਪੁਰ ਦੀ ਮੰਡੀ ਤੇ ਬਹੁਤ ਲੰਮੇ ਸਮੇਂ ਤੋਂ ਜੁੜਿਆ ਤੇ ਬੜੀ ਇਮਾਨਦਾਰੀ ਦੇ ਨਾਲ ਇਹ ਕੰਮ ਕਰ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਿਸੇ ਵੀ ਮੰਡੀ ਤੇ ਜਾਂਦੇ ਨੇ, ਕੋਈ ਪੱਖਪਾਤ ਨਾਲ ਜਾਂ ਕੋਈ ਦਰੈਤ ਭਾਵਨਾ ਰੱਖ ਕੇ ਵੀਡੀਓ ਨਹੀਂ ਪਾਉਂਦੇ। ਜੋ ਸੱਚ ਆ ਹਰੇਕ ਬੰਦੇ ਕੋਲੇ ਜਾਂਦੇ ਨੇ। ਤੁਸੀਂ ਆਮ ਦੇਖ ਲਿਓ, ਨਹੀਂ ਤਾਂ ਮੰਡੀ ਵਾਲਿਆਂ ਦੇ ਦਾਲੇ ਹੀ ਤੁਰੇ ਫਿਰਦੇ ਹੁੰਦੇ ਆ ਚੈਨਲ ਵਾਲੇ। ਤੇ ਸਾਡੇ ਕੋਲੇ ਹੁਣ ਆਏ ਨੇ, ਸ਼ਾਮ ਪੈਣ ਲੱਗ ਗਈ, ਹੁਣ ਵੀ ਇਹ ਤਾਂ ਆਏ ਆ ਵੀ ਬਾਬਾ ਖਣੀ ਤੇਲ ਪਾਣੀ ਨੂੰ ਪੈਸੇ ਪੂਹੇ ਲੈਣੇ ਆ, ਚੱਲੀਏ ਲੈ ਲਈਏ ਕੁਛ ਹਨਾ, ਵੀ ਵੀਡੀਓ ਬਣਾ ਲਿਆਈਏ।
ਹਾਂਜੀ
ਪਰ ਅਸੀਂ ਇਹਦਾ ਇਸ ਗੱਲੋਂ ਧੰਨਵਾਦ ਕਰਦੇ ਆ ਵੀ ਸਾਡੇ ਕੋਲੇ ਆਉਣ ਤੋਂ ਪਹਿਲਾਂ ਇਹ ਪਾਲੀ ਤੇ ਵਪਾਰੀ ਵੀਰਾਂ ਦੇ ਨਾਲ ਜਾਂਦਾ ਵੀਰ, ਇਹਦੇ ਇਸ ਗੱਲੋਂ ਇਹਦਾ ਧੰਨਵਾਦ ਆ।
ਜੀ
ਨਹੀਂ ਤਾਂ ਆਮ ਦੇਖ ਲਿਓ, ਮੇਰੀ ਪੰਜਾਬੀ ਦੇ ਵਿੱਚ ਮੈਂ ਸਪਸ਼ਟ ਸ਼ਬਦਾਂ 'ਚ ਕਹਿ ਦੇਣਾ ਵੀ ਛੱਟੇ ਜੇ ਮਾਰਨ ਵਾਲੀ ਆਦਤ ਨਹੀਂ। ਨਹੀਂ ਆਮ ਬੰਦਿਆਂ ਦੇਖਿਓ ਤੇ ਮਗਰੇ ਹੀ ਛੱਟੇ ਜੇ ਮਾਰਦੇ ਤੁਰੇ ਫਿਰਦੇ ਹੁੰਦੇ ਆ, ਆ ਗਏ ਜੀ, ਆ ਗਏ ਜੀ, ਫਲਾਨਾ ਦੇਖੋ ਜੀ, ਫੱਟੇ ਚੱਕਦੀ ਆ, ਜੇ ਕਰਦੀ ਆ, ਉਹ ਕਰਦੀ ਆ। ਇਹ ਕੰਮ ਯਾਰ ਕਰਨੇ ਨਹੀਂ ਚਾਹੀਦੇ। ਆ ਜਿਹੜੇ ਗਰੀਬ ਲੋਕ ਆਉਂਦੇ ਆ ਨਾ, ਸਭ ਤੋਂ ਪਹਿਲਾਂ ਇਹਨਾਂ ਦੀ ਵੀਡੀਓ ਬਣਨੀ ਚਾਹੀਦੀ ਆ।
ਜੀ।
ਜਿੰਨੇ ਵੀ ਗਰੀਬ ਪਰਿਵਾਰ ਆਉਂਦੇ ਆ, ਹੁਣ ਮੰਡੀ 'ਚ ਖੜਨ ਨੂੰ ਜਗ੍ਹਾ ਨਹੀਂ। ਅੱਜ ਆਪਣੇ ਪੰਜਾਬੀ ਵੀਰ ਕਿਸਾਨ ਭਰਾ ਆਏ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੇਰਾ ਵੀਰ ਨੂੰ ਬੇਨਤੀ ਆ ਵੀ ਦਿਖਾ ਦਿਆ ਕਰੋ ਕੈਮਰੇ 'ਚ ਸਾਰਿਆਂ ਨੂੰ, ਕਿਉਂਕਿ ਵਿਦੇਸ਼ਾਂ ਦੇ ਵਿੱਚ ਜਿਹੜੇ ਵੀਰ ਆ ਆਪਣੀਆਂ ਵੀਡੀਓ ਬਹੁਤ ਦੇਖਦੇ ਨੇ।
ਸ਼ਾਰਟ ਪਾ ਦੇ ਮੰਡੀ 'ਚ।
ਤੇ ਬੜਾ ਮੈਂ ਉੱਥੇ ਜਾ ਕੇ ਖੁਸ਼ੀ ਮਹਿਸੂਸ ਕੀਤੀ ਕੈਨੇਡਾ ਦੇ ਵਿੱਚ। ਮੈਂ ਬੰਦਾ ਸਿੰਘ ਬਹਾਦਰ ਗੁਰਦੁਆਰੇ ਸੀਗਾ, ਉੱਥੇ ਵੀਰ ਮੈਨੂੰ ਮਿਲੇ ਬੋਪਾਰਾਮਾ ਤੋਂ। ਕਹਿੰਦੇ ਬਾਬਾ ਜੀ ਤੁਸੀਂ ਬੱਕਰੀਆਂ ਦਾ ਕਾਰੋਬਾਰ ਕਰਦੇ ਹੋ? ਮੈਂ ਕਿਹਾ ਹਾਂਜੀ ਬੱਕਰੀਆਂ ਦਾ ਕਰਦੇ ਆ। ਉਹ ਕਹਿੰਦਾ ਜੀ ਅਸੀਂ ਤੁਹਾਡੀ ਇੱਕ ਵੀ ਵੀਡੀਓ ਨਹੀਂ ਛੱਡਦੇ ਜਿਹੜੀ ਇਲਤੀ ਲਾਣੇ ਦੀ ਬਣੀ ਹੁੰਦੀ ਆ।
ਠੀਕ ਹੈ ਜੀ।
ਮੈਂ ਇਸ ਕਰਕੇ ਤੁਹਾਨੂੰ ਵਧਾਈ ਦਿੰਦਾ ਵੀ ਵਿਦੇਸ਼ਾਂ 'ਚ ਵੀ ਬੈਠੇ ਲੋਕ ਆਨੰਦ ਮਾਣਦੇ ਨੇ। ਸਾਡੇ ਨਗਰ ਮੁੱਲਾਪੁਰ ਦੇ ਆ ਗਿੱਲ ਪਰਿਵਾਰ ਆ, ਅਮਰਜੀਤ ਸਿੰਘ ਗਿੱਲ ਆ, ਉਹਨਾਂ ਦਾ ਬੇਟੇ ਆ। ਉਹ ਕਹਿੰਦੇ ਵੀ ਅਸੀਂ ਕੋਈ ਵੀ ਵੀਡੀਓ ਨਹੀਂ ਛੱਡਦੇ, ਸਾਰੀਆਂ ਦੇਖਦੇ ਆ। ਜਦੋਂ ਵਿਹਲੇ ਹੁੰਨੇ ਆ ਅਸੀਂ ਦੇਖਦੇ ਹੁੰਦੇ ਵੀ ਸਾਡੇ ਪਿੰਡ ਦੇ ਵਿੱਚ ਇੰਨੀਆਂ ਰੌਣਕਾਂ ਮੁੱਲਾਪੁਰ ਪਿੰਡ 'ਚ।
ਠੀਕ ਹੈ ਜੀ।
ਵੈਸੇ ਵੀ ਚਲੋ ਮੁੱਲਾਪੁਰ ਪਿੰਡ ਬਹੁਤ ਮਸ਼ਹੂਰ ਪਿੰਡ ਆ, ਸ਼ਹੀਦਾਂ ਦਾ ਪਿੰਡ ਆ, ਇਤਿਹਾਸਕ ਨਗਰ ਆ।
ਮਸ਼ਹੂਰ ਹੈ।
ਚਲੋ ਹੁਣ ਮੰਡੀ ਦੇ ਲੱਗਣ ਦੇ ਨਾਲ ਜਿਹੜੇ ਗਰੀਬ ਪਰਿਵਾਰਾਂ ਨੂੰ ਜਮ੍ਹਾਂ ਨਹੀਂ ਸੀ ਪਤਾ, ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਮੁੱਲਾਪੁਰ ਪਿੰਡ ਧਰਤੀ ਤੇ ਹੈਗਾ।
ਸਹੀ ਹੈ ਜੀ।
ਮੁੱਲਾਪੁਰ ਦਾਖਾ ਦੋ ਪਿੰਡ ਨੇ ਮਸ਼ਹੂਰ ਆ, ਇਕੱਠੇ ਬੋਲ ਦਿੰਦੇ ਆ ਲੁਧਿਆਣੇ ਜ਼ਿਲ੍ਹੇ ਦੇ। ਬਾਕੀ ਤੁਹਾਡਾ ਧੰਨਵਾਦ, ਇਹਨਾਂ ਵੀਰਾਂ ਦਾ ਧੰਨਵਾਦ ਬਹੁਤ ਬਹੁਤ।
ਸ਼ੁਕਰੀਆ ਜੀ, ਧੰਨਵਾਦ ਕਰਦੇ ਹਾਂ ਬਾਬਾ ਜੀ ਦਾ।
ਹਰ ਮੰਡੀ ਤੇ ਪਹੁੰਚਿਆ ਕਰੋ ਸ਼ਨੀਵਾਰ ਨੂੰ।
ਧੰਨਵਾਦ ਜੀ।